ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸ਼ਗੁਨ ਗੌਤਮ, ਮੇਰੀ ਉਮਰ 14 ਸਾਲ ਹੈ। 4-5 ਮਹੀਨਿਆਂ ਤੋਂ ਮੈਂ ਇਹ ਕਲਾਸ ਲੈ ਰਹੀ ਹਾਂ ਯੋਗਾ ਦੀ।
ਯੋਗਾ ਕਰਦਿਆਂ ਨੂੰ ਸਾਨੂੰ ਜੀ 2 ਮਹੀਨੇ ਹੋ ਗਏ। ਮੇਰਾ ਨਾਮ ਕਰਮਜੀਤ ਆ, ਫਤਿਹਗੜ੍ਹ ਸਾਹਿਬ ਤੋਂ। 2 ਮਹੀਨੇ ਹੋ ਗਏ ਸਾਨੂੰ ਇੱਥੇ ਆਉਂਦਿਆਂ ਨੂੰ। ਪਹਿਲਾਂ ਅਸੀਂ ਕੰਮ ਦੇ ਵਿੱਚ ਬਿਜ਼ੀ ਰਹਿੰਦੇ ਸੀ ਘਰ ਦੇ ਵਿੱਚ, ਘੰਟਾ ਕੱਢਦੇ ਆ, ਪਹਿਲਾਂ ਨਾਲੋਂ ਬਹੁਤ ਫਰਕ ਲੱਗਦਾ।
ਕਾਫੀ ਵਧੀਆ ਤੇ ਕਾਫੀ ਫਾਇਦੇਮੰਦ ਕਲਾਸ ਸੀਗੀ। ਮੇਰੀ ਬਾਡੀ ਬਹੁਤ ਜ਼ਿਆਦਾ ਫਲੈਕਸੀਬਲ ਹੋ ਚੁੱਕੀ ਹੈ ਤੇ ਹੋਰ ਮੇਰੀ ਆਈਸਾਈਟ ਇੰਪਰੂਵ ਹੋਈ ਹੈ ਕਾਫੀ। ਪਹਿਲੇ ਮੇਰਾ ਨੰਬਰ ਬਹੁਤ ਸੀ, ਉਹ ਇੰਪਰੂਵ ਹੋਇਆ। ਹੋਰ ਵੀ ਮੈਨੂੰ ਸਪੋਰਟਸ 'ਚ ਵੀ ਕਾਫੀ ਹੈਲਪ ਕੀਤੀ ਹੈ ਇਹਨੇ।
ਸਾਰੇ ਇਕੱਠੇ ਹੁੰਦੇ ਆ, ਫਰੈਂਡ ਸਰਕਲ ਬਣ ਗਿਆ ਸਾਡਾ। ਇਹ ਚੱਲਣਾ ਹੀ ਚਾਹੀਦਾ ਯੋਗਾ ਅਭਿਆਸ। ਸਾਰਿਆਂ ਨੂੰ ਮਿਲ ਕੇ ਸਭ ਨੂੰ ਬਹੁਤ ਖੁਸ਼ੀ ਹੁੰਦੀ ਆ, ਘਰੋਂ ਨਿਕਲਦੇ ਆ ਵਧੀਆ ਲੱਗਦਾ, ਸਰੀਰ ਨੂੰ ਵੀ ਸਾਨੂੰ ਬਹੁਤ ਫਰਕ ਪੈਂਦਾ ਆ, ਐਕਟਿਵ ਹੁੰਦਾ ਆ ਸਰੀਰ।
ਜਿਹੜੇ ਰਿਤਿਕਾ ਮੈਮ ਹੈ, ਜਿਹੜੇ ਸਾਨੂੰ ਯੋਗਾ ਕਰਵਾਉਂਦੇ ਆ, ਉਹ ਵੀ ਕਾਫੀ ਵਧੀਆ ਤਰ੍ਹਾਂ ਕਰਵਾਉਂਦੇ ਆ, ਹਰ ਇੱਕ ਚੀਜ਼ ਅੱਛੀ ਤਰ੍ਹਾਂ ਸਮਝਾਉਂਦੇ ਆ। ਕਾਫੀ ਮਤਲਬ ਅੱਛਾ ਐਕਸਪੀਰੀਅੰਸ ਰਿਹਾ ਮੇਰਾ ਇਸ ਯੋਗਾ ਦੀ ਕਲਾਸ ਤੋਂ।
ਸਾਨੂੰ ਜੀ ਪਹਿਲਾਂ ਨਾਲੋਂ ਬਹੁਤ ਫਾਇਦਾ ਜੀ, ਪਿੱਠ ਨੂੰ ਵੀ ਬਹੁਤ, ਪਿੱਠ ਦੁਖਦੀ ਸੀ, ਜਿਵੇਂ ਲੱਤਾਂ 'ਚ ਦਰਦ, ਗੋਡਿਆਂ 'ਚ ਥੋੜਾ। ਉਦਣ ਦਾ 2 ਮਹੀਨੇ ਹੀ ਹੋਏ ਨੇ ਤਾਂ ਸ਼ੁਰੂ ਕੀਤੇ ਨੂੰ, ਫਰਕ ਆ ਸਾਨੂੰ ਕਾਫੀ ਪਹਿਲਾਂ ਨਾਲੋਂ। ਰਿਤਿਕਾ ਮੈਮ ਬਹੁਤ ਵਧੀਆ ਸਾਨੂੰ ਗਾਈਡ ਕਰਦੇ ਆ, ਵਧੀਆ ਲੱਗਦਾ ਸਾਰਿਆਂ ਨੂੰ।
ਪੰਜਾਬ ਸਰਕਾਰ ਨੂੰ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਇਹ ਸ਼ੁਰੂ ਕੀਤਾ ਤਾਂ ਕਿ ਜਿਹੜੀ ਔਰਤਾਂ ਘਰੇ ਰਹਿੰਦੀਆਂ ਸੀਗੀਆਂ ਉਹ ਵੀ ਬਾਹਰ ਨਿਕਲਣ, ਇੰਜੋਏ ਕਰਨ।
ਪੰਜਾਬ ਸਰਕਾਰ ਦਾ ਇਸ ਉਪਰਾਲੇ ਲਈ ਬਹੁਤ ਬਹੁਤ ਧੰਨਵਾਦ।